ਨਮਸਕਾਰ, ਸਲਾਮ ਦੋਸਤੋ। ਤਾਂ ਅੱਜ ਗੱਲ ਕਰਾਂਗੇ ਜੀ ਗੁਰਦਾਸ ਮਾਨ ਦੀ ਜਰਨੀ ਦੀ ਔਰ ਗੁਰਦਾਸ ਮਾਨ ਨਾਲ ਜਿੰਨੇ ਵੀ ਪੰਗੇ ਪਏ ਆ ਜਾਂ ਤੁਸੀਂ ਗੱਲ ਕਰਦੇ ਹੋ ਵੀ ਮਾਂ ਬੋਲੀ ਦੀ ਉਹਨੇ ਸੇਵਾ ਕੀਤੀ ਹੈ। ਹਨੀ ਸਿੰਘ ਨੇ ਇੱਕ ਦਿਨ ਬੋਲਿਆ ਸੀ ਵੀ ਅਸੀਂ ਮਾਂ ਬੋਲੀ ਦੀ ਸੇਵਾ ਕੋਈ ਨਹੀਂ ਕਰ ਰਹੇ, ਮਾਂ ਬੋਲੀ ਸਾਡੀ ਸੇਵਾ ਕਰ ਰਹੀ ਹੈ। ਮੈਨੂੰ ਗੱਲ ਬਹੁਤ ਵਧੀਆ ਲੱਗੀ ਸੀ। ਤੇ ਕਈ ਲੋਕ ਜਿਹੜੇ ਪੱਗ ਬਾਰੇ ਗੱਲਾਂ ਕਰਦੇ, ਜਦੋਂ ਸਰਤਾਜ ਇਦਾਂ ਆਇਆ ਸੀ ਬਾਲ ਜਿਹਾ ਕੱਢ ਕੇ ਪੱਗ ਚੋਂ, ਉਦੋਂ ਨਹੀਂ ਤੁਸੀਂ ਬੋਲੇ ਹੈ। ਦਲਜੀਤ ਦੇ ਜਿਹੜੇ ਇਹ ਚਮਚੇ ਚੁਮਚੇ ਜਾਂ ਕਹਿੰਦੇ ਆ, ਚਲੋ ਕੋਈ ਨਹੀਂ, ਉਹ ਗੱਲ ਛੱਡੋ। ਗੁਰਦਾਸ ਮਾਨ ਦੀ ਗੱਲ ਇਹ ਹੈ ਜੀ ਵੀ ਗੁਰਦਾਸ ਮਾਨ ਨੂੰ ਮੈਂ ਬਹੁਤ ਪੁਰਾਣਾ ਜਾਣਦਾ, ਜਦੋਂ ਦਾ ਮੈਂ ਮੁੰਬਈ ਗਿਆ ਮੈਂ ਕਈ ਚੀਜ਼ਾਂ ਦੇਖੀਆਂ ਉਹਨਾਂ ਦੀਆਂ। ਚਲੋ ਉਹ ਬੰਦਾ ਕਦੀ ਵੀ ਬਾਬਰ ਕੇ ਮੂਹਰੋਂ ਨਹੀਂ ਬੋਲਦਾ। ਜਦੋਂ ਅੰਦੋਲਨ ਦੇ ਵਿੱਚ ਉਹਨੇ ਇਹ ਗੱਲ ਕੀਤੀ, ਇੱਕ ਗਲਤ ਜਿਹੀ ਗੱਲ ਕੀਤੀ ਸੀ, ਉਹ ਕਿਉਂ ਕੀਤੀ? ਕਿਉਂਕਿ ਇੰਨੇ ਲੋਕਾਂ ਨੇ ਟੌਰਚਰ ਕਿੰਨਾ ਕਰਤਾ ਹੋਊ ਜਿਹੜਾ ਉਹਨੇ ਕੀਤੀ। ਪਰ ਉਹ ਵੀ ਮ, ਦੁੱਧ ਦਾ ਧੋਤਾ ਹੈ ਨਹੀਂ, ਉਹਦੀ ਗੱਲ ਮੈਂ ਤੁਹਾਨੂੰ ਦੱਸਦਾ ਮੈਨੂੰ ਉਹ ਕਿੱਥੋਂ ਬੁਰਾ ਲੱਗਿਆ। ਮੈਂ ਉਹਦੀ ਬੜੀ ਇੱਜ਼ਤ ਕਰਦਾ ਹੁੰਦਾ ਸੀ। ਅਸੀਂ ਮੁੰਬਈ ਡੀਜੀ ਐਡਿਟ ਦੇ ਵਿੱਚ ਇੱਕ ਵਾਰੀ ਮੈਂ ਉਹਨਾਂ ਦਾ ਗਾਣਾ ਇੱਕ ਦੇਖਿਆ ਸੀ, ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋ ਗਈ। ਉਹ ਗਾਣੇ ਦੇ ਵਿੱਚ ਉਹਨਾਂ ਦੀ ਬਹੁਤ ਉਦੋਂ ਚੜ੍ਹਤ ਸੀਗੀ ਤੇ ਉਹ ਗਾਣੇ ਦੇ ਵਿੱਚ ਇੱਕ ਕੁੜੀ ਸੀ ਜੀ ਬਲੈਕ ਕੱਪੜਿਆਂ ਵਾਲੀ, ਉਹ ਉਹ ਚ ਡਾਂਸ ਕਰਦੀ ਸੀ। ਉਹਨੇ ਇੰਨਾ ਕੁ ਵਧੀਆ ਕੰਮ ਕੀਤਾ ਸੀ ਕਿ ਆਪਾਂ ਸੋਚ ਵੀ ਨਹੀਂ ਸਕਦੇ। ਐਡੀਟਰ ਨੇ ਕੋਈ ਗੱਲ ਕੀਤੀ ਕਿ ਇਹ ਬਾਬੇ ਨੂੰ ਖਾ ਗਈ ਤੁਹਾਡੇ ਨੂੰ, ਪੰਜਾਬੀ ਤੁਸੀਂ ਕਹਿੰਦੇ ਰਹਿੰਦੇ ਗੁਰਦਾਸ ਬਾਬਾ ਗੁਰਦਾਸ ਬਾਬਾ, ਤੇ ਉਹਨੂੰ ਇਹ ਖਾ ਗਈ। ਤੇ ਉਹ ਸੁਣ ਲਿਆ ਉਹਨਾਂ ਨੇ, ਉਹਨਾਂ ਦੇ ਕਿਸੇ ਬੰਦੇ ਨੇ ਜਾਂ ਕਿੱਦਾਂ, ਉਹਨਾਂ ਨੇ ਉੱਥੋਂ ਸਾਰਾ ਸਮਾਨ ਚੱਕਿਆ ਤੇ ਕਿਸੇ ਦੂਜੇ ਸਟੂਡੀਓ ਲੈ ਗਏ ਤੇ ਉੱਥੋਂ ਜਾ ਕੇ ਐਡੀਟਿੰਗ ਕਰਵਾ ਕੇ ਜਿਹੜੇ ਉਹ ਕੁੜੀ ਵਾਲੇ ਸਟੈਪ ਸੀ ਉਹ ਵੀ ਗੁਰਦਾਸ ਨੇ ਆਪ ਕਰ ਲਏ ਤੇ ਉਹ ਗਾਣਾ ਬਹੁਤ ਵੱਡਾ ਹਿੱਟ ਗਿਆ। ਉਹ ਕੁੜੀ ਵਿਚਾਰੀ ਮੁੜ ਕੇ ਉਹਨੂੰ ਕੰਮ ਵੀ ਨਹੀਂ ਜਾਣੀ, ਉਹਨੂੰ ਡਿਲੀਟ ਕਰਤਾ। ਤੇ ਮਤਲਬ ਇੰਨਾ ਇਹ ਡਰਦੇ ਐ ਨਵੇਂ ਐਕਟਰਾਂ ਤੋਂ, ਇਹ ਨਹੀਂ ਚਾਹੁੰਦੇ ਕੋਈ ਨਵਾਂ ਆ ਜਾਏ, ਭਾਵੇਂ ਇਹ ਹੋਵੇ ਜਾਂ ਹੋਰ ਹੋਵੇ, ਪੰਜਾਬ 'ਚ ਗਿੱਪੀ ਹੋਵੇ ਜਾਂ ਮੁੰਬਈ 'ਚ ਹੋਣ, ਮਨੋਜ ਬਾਜਪਾਈ ਵਰਗਾ ਵੀ ਨਹੀਂ ਚਾਹੁੰਦਾ ਥੀਏਟਰ ਵਾਲਾ ਵੀ ਨਾ ਆਵੇ। ਇੰਡਸਟਰੀ ਦਾ ਇਹ ਹਾਲ ਹੈ। ਜੇ ਇਹਨਾਂ ਦਾ ਮੂੰਹ ਭੰਨਣਾ ਤੇ ਕਿਸੇ ਤਰੀਕੇ ਨਾਲ ਹੋਰ ਕੰਮ ਸ਼ੁਰੂ ਕੀਤਾ ਜਾਊਗਾ, ਉਹ ਉਦਾਂ ਦੀਆਂ ਅਸੀਂ ਫਿਲਮਾਂ ਨਵੇਂ ਲੋਕਾਂ ਨੂੰ ਲੈ ਕੇ ਬਣਾਈਏ ਤੇ ਉਦਾਂ ਦਾ ਪਲੇਟਫਾਰਮ ਬਣਾਈਏ ਤੇ ਤਾਂ ਕਿ ਨਵੇਂ ਜੋ ਆ ਸਕਣ, ਉਹਨਾਂ ਨੂੰ ਇਹ ਰੋਲ ਦਿੰਦੇ ਨੇ। ਹਾਂ, ਅੱਗੇ ਚੱਲਦੇ ਗੁਰਦਾਸ ਮਾਨ ਦੀ ਗੱਲ ਤੋਂ। ਗੁਰਦਾਸ ਨੇ ਗਾਹਾਂ ਚੱਲ ਕੇ ਫਿਰ ਅੰਦੋਲਨ ਦੇ ਵਿੱਚ ਜਦੋਂ ਉਹਨੂੰ ਗਿਆ ਬੈਠਾ ਸੀ, ਉਹਨੂੰ ਸਟੇਜ ਤੇ ਜਾਣ ਲੱਗਾ ਤੇ ਉਹਨੂੰ ਬੋਲਣ ਨਹੀਂ ਦਿੱਤਾ। ਭਾਈ ਸਾਹਿਬ, ਉਦੋਂ ਮੈਂ ਇੱਕ ਗੱਲ ਦੱਸ ਦੇਵਾਂ ਤੁਹਾਨੂੰ, ਇਹ ਗੱਲ ਬੁਰੀ ਲੱਗਣੀ ਆ, ਭਾਵੇਂ ਤੁਸੀਂ ਗਾਲਾਂ ਕੱਢਿਓ। ਮਾਸੀ ਭਾਸ਼ਾ ਜਿਹੜੀ ਉਹਨੇ ਕਹੀ ਸੀ, ਉਹ ਸਿਆਣਪ ਚ ਇਹ ਸੀ ਵੀ ਮਾਸੀ ਭਾਸ਼ਾ ਜੇ ਨਾਲ ਨਾ ਖੜਦੀ ਹਰਿਆਣੇ ਵਾਲੇ ਤੇ ਭਾਈ ਸਾਹਿਬ ਅੰਦੋਲਨ ਦਿੱਲੀ ਨਾ ਪਹੁੰਚਦਾ। ਉਦੋਂ ਗੁਰਦਾਸ ਮਾਨ ਜੇ ਕਹਿ ਦਿੰਦਾ ਵੀ ਆਹ ਮਾਸੀ ਭਾਸ਼ਾ ਕਰਕੇ ਦਿੱਲੀ ਬੈਠੇ ਆ, ਮੈਂ ਇਹੀ ਗਲਤ ਕਿਤੋਂ ਕੀ ਗਲਤ ਬੋਲਿਆ, ਇਹੀ ਬੋਲਿਆ ਸੀ ਇਹ, ਉਦੋਂ ਸਾਰੇ ਚੁੱਪ ਹੋ ਜਾਣੇ ਸੀ। ਫਿਰ ਉਹ ਨਹੀਂ ਬੋਲਿਆ ਉਹਨੇ। ਤੇ ਅਸੀਂ ਵੀ ਦੱਸ ਦਈਏ, ਮੈਂ ਮੈਨੂੰ ਜਦੋਂ ਇੰਡਸਟਰੀ ਪੰਜਾਬ ਦੀ ਨੇ ਸਾਰੀ ਨੇ ਯੂਜ਼ ਕੀਤਾ, ਬੰਬੇ ਦੇ ਵਿੱਚ ਵੀ ਬਹੁਤ ਲੋਕ ਮੇਰੇ ਜਰੀਏ ਬਣੇ ਆ, ਤਾਂ ਹੀ ਮੈਂ ਪਰਦੇ ਖੋਲ ਰਿਹਾ ਅੱਕ ਕੇ। ਮੈਂ ਵਿਹਲਾ ਨਹੀਂ ਹੈਗਾ। ਆ ਸੌ ਏਕੜ ਦਾ ਇੱਥੇ ਪਲਾਟ ਕੱਟਿਆ ਹੈ, ਭਾਈ ਸਾਹਿਬ ਦਿਖਾ ਦਿਓ ਥੋੜਾ ਜਿਹਾ, ਹਨਾ, ਸੌ ਏਕੜ ਦੇ ਪਲਾਟ ਕੱਟੇ ਹੋਏ ਨੇ, ਇੱਥੇ ਸਾਨੂੰ ਕੰਮ ਬਹੁਤ ਹੈ ਫੈਨ ਵੀ ਕਰਕੇ ਮਥੁਰਾ ਦੇ ਕੋਲ। ਤੇ ਇਹ ਨਾ ਸਮਝੋ ਵੀ ਅਸੀਂ ਵਿਹਲੇ ਆ।
ਤੇ ਇਹ ਗੱਲਾਂ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਇਹਨਾਂ ਨੇ ਝੂਠ ਫੈਲਾ ਬਹੁਤ ਦਿੱਤਾ। ਇਹ ਚਾਹੁੰਦੇ ਨਹੀਂ ਕੋਈ ਹੋਰ ਆਵੇ, ਧੋਖਾ ਧੜੀਆਂ ਬਹੁਤ ਕਰਦੇ ਆ ਤੇ ਵੋਟਾਂ ਦੇ ਵਿੱਚ ਇਹਨਾਂ ਨੇ ਖੜਨਾ, ਇਹਨਾਂ ਨੂੰ ਵੋਟਾਂ ਨਾ ਪਾਓ, ਇਹਨਾਂ ਨੇ ਸਭ ਤੋਂ ਵੱਧ ਘਾਣ ਕਰਨਾ, ਕਿਉਂਕਿ ਪੈਸੇ ਲੈ ਕੇ ਜਿਹੜੇ ਦਵਾਈਆਂ ਬ- ਜਰਦੇ ਵੇਚੀ ਜਾਂਦੇ ਆ ਹਨਾ, ਕੋਕ ਪੀਂਦੇ ਨਹੀਂ ਆਪ, ਤੇ ਉਹਦੇ ਬਾਰੇ ਇਹਨਾਂ ਨੇ ਪੈਸੇ ਹੀ ਕਮਾਉਣੇ ਆ। ਇਹਨਾਂ ਨੂੰ ਵੋਟਾਂ ਨਾ ਪਾਇਓ। ਪਹਿਲਾਂ ਸਨੀ ਦਿਓਲ ਨੂੰ ਤੁਸੀਂ ਵੋਟਾਂ ਪਾ ਕੇ ਦੇਖ ਲਿਆ ਤੇ ਗਾਂਹ ਚੱਲ ਕੇ ਕਿੱਸਾ ਲਿਆਵਾਂਗੇ ਧਰਮਿੰਦਰ ਦਾ ਐਸਾ ਕਿ ਪੰਜਾਬੀ ਨੂੰ ਕਿਸੇ ਨੂੰ ਸਾਰਾ ਕੁਝ ਬਕਾ ਕੇ ਬੰਬੇ ਬੁਲਾ ਰਿਹਾ ਤੇ ਮੁੜ ਕੇ ਖੜੇ ਹੀ, ਮੈਨੂੰ ਮੂੰਹੋਂ ਗਾਲ ਨਿਕਲਣ ਲੱਗੀ ਸੀ, ਖੜੇ ਨਹੀਂ ਹੋਏ। ਮਿਹਰਬਾਨੀ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।